AAPKI AWAJ, समाचार आप तक।
ਨਿੱਜੀ ਸਕੂਲਾਂ 'ਚ ਵੀ ਲਾਜ਼ਮੀ ਵਿਸ਼ੇ ਵਜੋਂ ਲਾਗੂ ਹੋਵੇਗੀ ਪੰਜਾਬੀ, ਸਿੱਖਿਆ ਵਿਭਾਗ ਵੱਲੋਂ ਜਾਰੀ ਹੋਏ ਹੁਕਮ। ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ ਪੰਜਾਬੀ ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣ ਲਈ ਸਿੱਖਿਆ ਵਿਭਾਗ ਸਖਤ ਹੋ ਗਿਆ। ਅਸਲ 'ਚ ਇਹ ਹੁਕਮ ਡਾਇਰੈਕਟਰ ਸਿੱਖਿਆ ਵਿਭਾਗ ਵੱਲੋਂ ਜਾਰੀ ਸੂਬਾ ਪੱਧਰੀ ਹੁਕਮਾਂ ਦੀ ਲੋਅ 'ਚ ਜਾਰੀ ਹੋਏ ਨੇ। ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ ਟੀਮਾਂ ਦਾ ਗਠਨ ਵੀ ਕੀਤਾ ਗਿਆ ਹੈ, ਜੋ ਸਕੂਲਾਂ ਵਿੱਚ ਜਾ ਕੇ ਇਹ ਪਤਾ ਕਰਨਗੀਆਂ ਕਿ ਇੱਥੇ ਪੰਜਾਬੀ ਪੜ੍ਹਾਈ ਜਾਂਦੀ ਹੈ ਜਾਂ ਫਿਰ ਨਹੀਂ। ਜਾਂਚ ਦੇ ਪਹਿਲੇ ਪੜਾਅ 'ਚ 107 ਸਕੂਲਾਂ ਦੀ ਸੂਚੀ ਜਾਰੀ ਹੋਈ ਹੈ। ਇਸ ਕੰਮ ਨੂੰ ਮੁਕੰਮਲ ਕਰਨ ਵਾਸਤੇ ਹੈੱਡਮਾਸਟਰ ਤੇ ਪ੍ਰਿੰਸੀਪਲ ਪੱਧਰ ਤੇ ਅਧਿਕਾਰੀਆਂ ਨੂੰ ਪੜਤਾਲ ਅਫਸਰ ਨਿਯੁਕਤ ਕੀਤਾ ਗਿਆ। ਜ਼ਿਲ੍ਹਾ ਸਿੱਖਿਆ ਅਫਸਰ ਦਰਸ਼ਨਜੀਤ ਸਿੰਘ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਇਹ ਅਧਿਕਾਰੀ ਇੱਕ ਹਫ਼ਤੇ ਦੇ ਅੰਦਰ ਟਿੱਪਣੀਆਂ ਸਮੇਤ ਰਿਪੋਰਟ ਪੇਸ਼ ਕਰਨਗੇ। ਜਿਹੜੇ ਸਕੂਲ ਵਿੱਚ ਪੰਜਾਬੀ ਵਿਸ਼ਾ ਪੜ੍ਹਾਉਣ ਸੰਬੰਧੀ ਜਾਂਚ ਹੋਈ ਹੈ, ਉਹਨਾਂ ਵਿੱਚ ਜ਼ਿਆਦਾ CBSE ਨਾਲ ਸੰਬੰਧਿਤ ਨੇ। ਹਾਲਾਂਕਿ ਦੁਵਿਧਾ ਦੀ ਇਸ ਗੱਲ ਹੈ ਕਿ ਵਿਭਾਗ ਦੇ ਪੜਤਾਲੀਆਂ ਟੀਮਾਂ ਨੂੰ ਜਾਂਚ ਸੰਬੰਧੀ ਕੋਈ ਖਾਕਾ ਨਹੀਂ ਦਿੱਤਾ ਗਿਆ। ਇਸ ਲਈ ਹੈੱਡਮਾਸਟਰ ਤੇ ਪ੍ਰਿੰਸੀਪਲ ਭੱਬਲ ਭੂਸੇ ਵਿੱਚ ਨੇ ਕਿ ਜਮਾਤ ਕਿਹੜੀ ਜਮਾਤ ਤੋਂ ਸ਼ੁਰੂ ਹੁੰਦੀ ਹੈ। ਮੋਹਾਲੀ ਵਿੱਚ ਜ਼ਿਆਦਾਤਰ ਨਿੱਜੀ ਸਕੂਲ ਕਿਉਂਕਿ ਸੈਂਟਰਲ ਬੋਰਡ ਆਫ ਐਜੂਕੇਸ਼ਨ ਨਾਲ ਸੰਬੰਧਿਤ ਨੇ, ਇਸ ਲਈ ਵਿਸ਼ੇ ਪੜ੍ਹਾਉਣ ਸੰਬੰਧੀ ਮਾਪਦੰਡ ਵੀ ਇਹਨਾਂ ਵਿੱਚ CBSE ਦੇ ਹੀ ਲਾਗੂ ਹੁੰਦੇ ਨੇ। ਇਹ ਤਾਂ ਸਪਸ਼ਟ ਹੈ ਕਿ ਇਹਨਾਂ ਵਿੱਚ ਬਹੁਤ ਸਕੂਲ ਨਰਸਰੀ ਤੋਂ ਪੰਜਾਬੀ ਵਿਸ਼ਾ ਸ਼ੁਰੂ ਨਹੀਂ ਕਰਦੇ। ਵਿਭਾਗ ਇਹਨਾਂ ਸਕੂਲਾਂ ਤੇ ਕਾਰਵਾਈ ਕਰੇਗਾ, ਇਸ ਬਾਰੇ ਸਥਿਤੀ ਅਸਪਸ਼ਟ ਹੈ। ਇਹ ਗੱਲ ਚੰਗੀ ਹੈ ਕਿ ਪੰਜਾਬੀ ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਇਆ ਜਾਵੇ, ਪਰ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਖੁਦ ਵੀ ਭਾਸ਼ਾ ਦੇ ਮਿਆਰ ਤੇ ਤਰੁੱਟੀਆਂ ਸੰਬੰਧੀ ਗਿਆਨ ਵੀ ਹੋਣਾ ਜ਼ਰੂਰੀ ਹੈ। ਜ਼ਿਲ੍ਹਾ ਸਿੱਖਿਆ ਵਿਭਾਗ ਜਿਸ ਪੱਤਰ ਵਿੱਚ ਲਾਜ਼ਮੀ ਵਿਸ਼ੇ ਬਾਰੇ ਹਦਾਇਤਾਂ ਜਾਰੀ ਕੀਤੀਆਂ ਨੇ, ਉਸ ਵਿੱਚ ਪੰਜਾਬੀ ਦੇ ਸ਼ਬਦ ਜੋੜਾਂ ਦੇ ਵੱਡੇ ਪੱਧਰ ਦੀਆਂ ਤਰੁੱਟੀਆਂ ਨੇ। ਇਸ ਵਿੱਚ ਵਿਭਾਗ ਦੇ ਅਫਸਰਾਂ ਤੇ ਕਰਮਚਾਰੀਆਂ ਦੇ ਭਾਸ਼ਾਈ ਮਿਆਰ ਤੇ ਵੀ ਸਵਾਲ ਖੜ੍ਹੇ ਹੋ ਰਹੇ ਨੇ। ਪੱਤਰ 23 ਫਰਵਰੀ ਨੂੰ ਜਾਰੀ ਸਿੱਖਿਆ ਵਿਭਾਗ ਅਫਸਰ ਦੇ ਦਸਤਖਤ ਥੱਲੇ ਜਾਰੀ ਹੋਇਆ, ਜਿਸ ਦਾ ਵਿਸ਼ਾ ਪੰਜਾਬੀ ਵਿਸ਼ੇ ਨੂੰ ਲਾਜ਼ਮੀ ਤੌਰ ਤੇ ਪੜ੍ਹਾਉਣ ਸੰਬੰਧੀ ਸੀ।
ਤਕਰੀਬਨ 80 ਸ਼ਬਦਾਂ ਦੇ ਪੱਤਰ ਵਿੱਚ ਜ਼ਿਆਦਾਤਰ ਸ਼ਬਦਾਂ ਦੇ ਜੋੜ ਗਲਤ ਨੇ। ਹੈਰਾਨੀ ਇਸ ਗੱਲ ਦੀ ਹੈ ਕਿ ਇਸ ਵਿੱਚ ਭਾਸ਼ਾ ਸ਼ਬਦ ਵੀ ਗਲਤ ਲਿਖਿਆ ਹੋਇਆ ਹੈ। ਇਸ ਤੋਂ ਇਲਾਵਾ ਸਕੂਲਾਂ ਅਤੇ ਜ਼ਿਲ੍ਹਾ ਸ਼ਬਦ ਜੋੜਾਂ 'ਚ ਵੀ ਤਰੁੱਟੀਆਂ ਨੇ। ਇਸ ਤੋਂ ਇਲਾਵਾ ਲਾਜ਼ਮੀ ਪੜ੍ਹਾਉਣ, ਨਿਰੀਖਣ ਆਦੇਸ਼, ਜਮ੍ਹਾਂ, ਵਿਸ਼ਾ ਸ਼ਬਦ ਇਸ ਪੱਤਰ ਵਿੱਚ ਵਾਰ-ਵਾਰ ਵਰਤੋਂ ਵਿੱਚ ਆਏ ਨੇ, ਪਰ ਹਰ ਵਾਰ ਇਹਨਾਂ ਦੇ ਜੋੜ ਗਲਤ ਹੀ ਲਿਖੇ ਮਿਲੇ ਨੇ।